ਬ੍ਰਹਮ
ਵਸੇ ਚੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਹੀ ਸੰਗਤਾਂ ਬਹੁਤ ਹੀ ਵੱਡ ਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ, ਇਲਾਹੀ ਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ, ਆਪਣੇ ਜੀਵਨ ਨੂੰ ਸਫਲ ਕਰ ਰਹੇ ਹੋ। ਮਾਘ ਮਹੀਨੇ ਤੋਂ ਜੋ ਲੜੀਵਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਚੱਲ ਰਹੇ ਹਨ, ਆਪ ਸਾਰੀਆਂ ਸੰਗਤਾਂ ਨੇ ਪਾਠ ਕੀਤੇ ਹਨ, ਸਰਵਣ ਕੀਤੇ ਹਨ। ਇਸ ਪਾਠ ਦਾ ਫਲ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਹਰ ਮਨੋਕਾਮਨਾ ਸੰਪੂਰਨ ਕਰਨੀ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਅੱਜ ਦੇ ਪਾਠ ਸ੍ਰੀ ਪ੍ਰੇਮ ਕੁਮਾਰ ਜੀ ਖੁਰਾਣਾ, ਖੁਰਾਣਾ ਪਰਿਵਾਰ ਵੱਲੋਂ ਅੱਜ ਪਾਠ ਹੋਏ ਹਨ। ਭੈਣ ਜੀ ਜੋ ਜਿਨ੍ਹਾਂ ਨੂੰ ਸਰੀਰਕ ਕਸ਼ਟ ਆਇਆ ਸੀ, ਆਪਰੇਸ਼ਨ ਹੋਇਆ ਸੀ, ਅਰਦਾਸ ਕੀਤੀ ਸੀ ਕਿ ਤੰਦਰੁਸਤੀ ਬਖਸ਼ੇ, ਪਰਮਾਤਮਾ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕੀਤੀ ਹੈ। ਸ਼ੁਕਰਾਨੇ ਵਜੋਂ ਅੱਜ ਪਰਿਵਾਰ ਵੱਲੋਂ ਪਾਠ ਕਰਵਾਏ ਗਏ ਹਨ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਪਰਿਵਾਰ ਨੂੰ ਨਾਮ ਦੀ ਦਾਤ, ਘਰ ਵਿੱਚ ਖੁਸ਼ੀ ਖੇੜੇ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਵਿਚਾਰ ਕਰਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਧਰਮ ਕੀ ਹੈ। ਧਰਮ ਦਾ ਭਾਵ ਹੈ ਧਾਰਨ ਕਰਨਾ। ਕੀ ਧਾਰਨ ਕਰਨਾ ਹੈ ਸਿੱਖ ਨੇ? ਸਿੱਖੀ ਦੇ ਅਸੂਲ ਧਾਰਨ ਕਰਨੇ ਹਨ ਜੋ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਦਰਸਾ ਦਿੱਤੇ ਨੇ, ਗੁਰਬਾਣੀ ਰਾਹੀਂ ਪ੍ਰਗਟ ਕਰ ਦਿੱਤੇ ਨੇ। ਗੁਰਬਾਣੀ ਅਸੀਂ ਕਿਤੋਂ ਵੀ ਪੜ੍ਹ ਸਕਦੇ ਹਾਂ, ਜਿਸ ਸਮੇਂ ਮਰਜ਼ੀ ਪੜ੍ਹ ਸਕਦੇ ਹਾਂ। ਸਾਰੀ ਗੁਰਬਾਣੀ ਇਸ ਪਰਮ ਪਿਤਾ ਪਰਮਾਤਮਾ ਦੀ ਉਸਤਤ ਹੀ ਹੈ, ਸਾਡਾ ਜੀਵਨ ਰਾਹ ਹੈ, ਉਸ ਪਰਮ ਪਿਤਾ ਪਰਮਾਤਮਾ ਨੂੰ ਮਿਲਾਉਣ ਵਾਲੀ ਹੈ। ਗੁਰਬਾਣੀ ਦੀ ਸੋਝੀ ਤੋਂ ਬਿਨਾਂ, ਪ੍ਰਭੂ ਦੇ ਨਾਮ ਤੋਂ ਬਿਨਾਂ ਸਤ, ਸੰਤੋਖ, ਦਇਆ, ਧਰਮ, ਧੀਰਜ, ਨਿਮਰਤਾ, ਸਹਿਣਸ਼ੀਲਤਾ, ਸਰਬੱਤ ਦੇ ਭਲੇ ਦੀ ਕਦੇ ਵੀ ਕੋਈ ਸੋਝੀ ਆ ਹੀ ਨਹੀਂ ਸਕਦੀ। ਜਿਹੜੇ ਗੁਰਬਾਣੀ ਪੜ੍ਹਦੇ ਨੇ, ਜਿਹੜੇ ਗੁਰਬਾਣੀ ਨਾਲ ਜੁੜੇ ਰਹਿੰਦੇ ਨੇ, ਉਹਨਾਂ ਵਿੱਚ ਹੀ ਇਹ ਗੁਣ ਆਉਂਦੇ ਨੇ। ਨਿਮਰਤਾ ਉਹਨਾਂ ਵਿੱਚ ਹੀ ਆਉਂਦੀ ਹੈ। ਦੂਜਿਆਂ ਦੇ ਕਠੋਰ ਸੁਭਾਅ ਹੁੰਦੇ ਨੇ, ਸਿੱਖ ਧਰਮ ਦੀ ਵਿਚਾਰਧਾਰਾ ਦੀ ਵਿਆਖਿਆ ਕਰਨਾ ਕੋਈ ਸੌਖਾ ਕਾਰਜ ਨਹੀਂ, ਕਿਉਂਕਿ ਗੁਰੂ ਸਾਹਿਬ ਜੀ ਨੇ ਬੜੇ ਹੀ ਉੱਚੇ ਤਲ ਤੇ ਗੁਰਬਾਣੀ ਦੀ ਰਚਨਾ ਕੀਤੀ ਹੈ। ਦਾਸ ਨੂੰ ਇਤਨੀ ਸੋਝੀ ਨਹੀਂ ਕਿ ਗੁਰੂ ਦੀ ਗੁਰਬਾਣੀ ਦੀ ਕਥਾ ਆਪ ਨਾਲ ਸਾਂਝੀ ਕਰ ਸਕੇ। ਕੁਝ ਲਫ਼ਜ਼ ਆਪ ਨਾਲ ਸਾਂਝੇ ਕੀਤੇ ਜਾਂਦੇ ਹਨ। ਤੁੱਛ ਬੁੱਧੀ ਅਨੁਸਾਰ ਕਿਸੇ ਵੇਲੇ ਵੀ ਕੋਈ ਲਫ਼ਜ਼ ਦਾਸ ਕੋਲੋਂ ਵੱਧ ਘੱਟ ਕਿਹਾ ਜਾਵੇ, ਗੁਰੂ ਕੀ ਸੰਗਤ ਬਖਸ਼ ਦਿਆ ਕਰੋ। ਆਤਮਿਕ ਪ੍ਰਕਾਸ਼ ਇਨਸਾਨ ਦੇ ਅੰਦਰ ਹੀ ਹੈ, ਪਰੰਤੂ ਮਨੁੱਖ ਨੂੰ ਉਸ ਪ੍ਰਕਾਸ਼ ਨੂੰ ਪ੍ਰਾਪਤ ਕਰਨ ਲਈ ਸ਼ਬਦ ਗੁਰੂ ਦਾ ਸਹਾਰਾ ਲੈਣਾ ਪੈਂਦਾ। ਸ਼ਬਦ ਦੀ ਤਹਿ ਤੱਕ ਜਾ ਕੇ ਉਸ ਨੂੰ ਸਰਲ ਤਰੀਕੇ ਨਾਲ ਵਿਆਖਿਆ ਕਰਨ ਨੂੰ ਕਥਾ ਕਹਿੰਦੇ ਨੇ। ਬਹੁਤ ਸਾਰੇ ਵਿਦਵਾਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬੜੀ ਹੀ ਡੂੰਘਾਈ ਨਾਲ ਖੋਜਿਆ ਹੈ। ਉਹਦੇ ਵਿੱਚੋਂ ਹੀਰੇ ਮੋਤੀ ਚੁਣ ਚੁਣ ਕੇ ਸਾਡੇ ਵਿੱਚ ਬਖੇਰਦੇ ਹਨ ਵਿਦਵਾਨ, ਆਪਣੀਆਂ ਕਿਤਾਬਾਂ ਵਿੱਚ, ਗ੍ਰੰਥਾਂ ਵਿੱਚ ਲਿਖ ਦਿੰਦੇ ਨੇ। ਸਾਨੂੰ ਉਹ ਪੜ੍ਹਨੇ ਚਾਹੀਦੇ ਹਨ। ਗੁਰਬਾਣੀ ਨੂੰ ਅੰਤਰ ਆਤਮਾ ਤੱਕ ਪਹੁੰਚਣ ਲਈ ਇਨਸਾਨ ਨੂੰ ਆਪਣੇ ਮਨ ਨੂੰ ਇਕਾਗਰ ਚਿੱਤ ਕਰਨਾ ਹੋਏਗਾ। ਕੋਈ ਵੀ ਕੰਮ ਜਦੋਂ ਅਸੀਂ ਇਕਾਗਰ ਚਿੱਤ ਨਾਲ ਕਰਦੇ ਹਾਂ ਨਾ, ਲਗਨ ਨਾਲ ਕਰਦੇ ਹਾਂ, ਤਾਂ ਸਾਨੂੰ ਪੂਰੀ ਕਾਮਯਾਬੀ ਮਿਲ ਜਾਂਦੀ ਹੈ। ਧਿਆਨ ਨਾਲ ਕਰੀਏ, ਧਿਆਨ ਧਰਨਾ ਅਸੀਂ ਹੈ। ਇੱਕ ਵਾਰੀ ਅਸੀਂ ਹਰਿਦੁਆਰ ਗਏ ਤੇ ਸਾਨੂੰ ਕੁਝ ਮੌਕਾ ਮਿਲਿਆ ਕਿਸੇ ਮੰਦਿਰ ਵਿੱਚ ਜਾਣ ਦਾ। ਉਸ ਮੰਦਿਰ ਦਾ ਨਾਮ ਸੀ ਧਿਆਨ ਮੰਦਿਰ। ਸਾਰੀਆਂ ਸੰਗਤਾਂ ਬੈਠ ਗਈਆਂ, ਇੱਕ ਮਹਾਂਪੁਰਸ਼ ਬੈਠੇ ਸਨ ਉੱਥੇ, ਉੱਥੋਂ ਦੇ ਪੁਜਾਰੀ। ਸੰਗਤਾਂ ਨੇ ਸਵਾਲ ਕਰ ਦਿੱਤਾ ਕਿ ਮੰਦਿਰ ਦਾ ਨਾਮ ਧਿਆਨ ਮੰਦਿਰ ਹੈ, ਧਿਆਨ ਧਰਨਾ ਕਿਵੇਂ ਹੈ? ਤਾਂ ਉਸ ਮਹਾਂਪੁਰਸ਼ ਨੇ ਦੱਸਿਆ ਕਿ ਧਿਆਨ ਧਰਨਾ ਨਹੀਂ ਹੈ, ਅਸੀਂ ਧਿਆਨ ਹਟਾਉਣਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਜਿਤਨਾ ਤੁਸੀਂ ਧਿਆਨ ਹਟਾ ਦਿਓਗੇ, ਪ੍ਰਭੂ ਭਗਤੀ ਵਿੱਚ ਤੁਹਾਡਾ ਧਿਆਨ ਲੱਗ ਜਾਵੇਗਾ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਵਿਕਾਰ ਹਨ ਜਿਨ੍ਹਾਂ ਤੋਂ ਅਸੀਂ ਧਿਆਨ ਹਟਾਉਣਾ ਹੈ। ਭਗਤੀ ਵਿੱਚ ਧਿਆਨ ਆਪਣੇ ਆਪ ਹੀ ਲੱਗ ਜਾਵੇਗਾ, ਉਚੇਚੇ ਯਤਨ ਕਰਨ ਦੀ ਲੋੜ ਨਹੀਂ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਮਨੁੱਖ ਨੂੰ ਆਪਣੇ ਮਨ ਨੂੰ ਕਾਬੂ ਵਿੱਚ ਰੱਖ ਕੇ ਉਸ ਪਰਮ ਪਿਤਾ ਪਰਮਾਤਮਾ ਨਾਲ ਲਿਵ ਜੋੜ, ਉਸ ਨੂੰ ਧਿਆਨ ਕਹਿੰਦੇ ਨੇ। ਫਿਰ ਮਨੁੱਖ ਦਾ ਜੀਵਨ ਸ਼ਾਂਤਮਈ ਤੇ ਸੁਖਦਾਈ ਹੋਵੇਗਾ। ਇਨਸਾਨ ਨੂੰ ਆਪਣੇ ਅੰਦਰ ਗੁਰਬਾਣੀ ਰਾਹੀਂ ਪ੍ਰਕਾਸ਼ ਕਰਨਾ ਪਏਗਾ। ਅਗਿਆਨਤਾ ਦਾ ਹਨੇਰਾ ਆਪਣੇ ਆਪ ਖਤਮ ਹੋ ਜਾਏਗਾ, ਕਿਉਂਕਿ ਗੁਰਬਾਣੀ ਦਲੀਲਾਂ ਤੇ ਤੱਥਾਂ ਤੇ ਆਧਾਰਿਤ ਹੈ।
ਕੋਈ ਵੀ ਇੱਕ ਲਫ਼ਜ਼ ਅੱਜ ਤੱਕ ਗੁਰਬਾਣੀ ਦਾ ਕੋਈ ਝੁਠਲਾ ਨਹੀਂ ਸਕਿਆ, ਨਾ ਹੀ ਕਿਸੇ ਨੂੰ ਲਗ ਮਾਤਰ ਕੋਈ ਤਬਦੀਲੀ ਕਰਨ ਦੀ ਇਜਾਜ਼ਤ ਹੈ, ਕਿਉਂਕਿ ਗੁਰੂ ਸਾਹਿਬ ਦੀ ਸੋਚ ਤੱਕ ਸਾਡੀ ਸੋਚ ਅਜੇ ਤੱਕ ਨਹੀਂ ਪਹੁੰਚ ਸਕੀ ਕਿ ਅਸੀਂ ਗੁਰਬਾਣੀ ਨੂੰ ਕੋਈ ਉਹਦੇ ਵਿੱਚ ਤਬਦੀਲੀ ਕਰ ਸਕੀਏ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਜ਼ਿੰਦਗੀ ਤਾਂ ਪਰਮਾਤਮਾ ਦਾ ਬਖਸ਼ਿਆ ਅਨਮੋਲ ਖਜ਼ਾਨਾ ਹੈ। ਸੰਸਾਰ ਵਿੱਚ ਕੁਝ ਸਮਾਂ ਰਹਿਣ ਲਈ ਸਾਨੂੰ ਮਿਲਿਆ ਹੈ ਜੀਵਨ। ਜਨਮ ਤੋਂ ਲੈ ਕੇ ਮੌਤ ਤੱਕ ਦੇ ਸਮੇਂ ਨੂੰ ਜੀਵਨ ਕਹਿੰਦੇ ਨੇ। ਇਹ ਜੀਵਨ ਬਹੁਤ ਹੀ ਛੋਟਾ ਹੈ ਜੋ ਹੁਣ ਲੰਘਦਾ ਜਾ ਰਿਹਾ ਹੈ, ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ। ਜਿਹੜਾ ਰਹਿ ਗਿਆ ਹੈ ਉਸ ਨੂੰ ਸਵਾਰਨ ਦਾ ਯਤਨ ਕਰ ਲਈਏ। ਜਿਹੜਾ ਜਨਮਿਆ ਉਸਨੇ ਮਰਨਾ ਜ਼ਰੂਰ ਹੈ, ਜਿਹੜਾ ਘੜਿਆ ਹੈ ਉਸਨੇ ਭੱਜਣਾ ਜ਼ਰੂਰ ਹੈ। ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸਿਓ, ਹੱਟ ਪਟਨ ਬਾਜ਼ਾਰ ਹੁਕਮੀ ਢਹਿਸਿਓ। ਹੁਕਮ ਨਾਲ ਸਭ ਕੁਝ ਢਹਿ ਢੇਰੀ ਹੋ ਜਾਣਾ। ਆ ਵੇਖੋ ਨਾ ਕਿੰਨੀ ਤਬਦੀਲੀ ਆ ਰਹੀ ਆਪਣੇ ਗੁਰਦੁਆਰੇ ਵਿੱਚ। ਨਾ ਕੋਈ ਪਹਿਲਾਂ ਵਾਲੇ ਬਜ਼ੁਰਗ ਰਹੇ ਨੇ ਜਿਨ੍ਹਾਂ ਸੇਵਾ ਕੀਤੀ, ਨਾ ਪਹਿਲਾਂ ਵਾਲੀ ਬਿਲਡਿੰਗਾਂ ਰਹੀਆਂ। ਇਹ ਢਹਿ ਢੇਰੀ ਹੋ ਰਿਹਾ ਨਾ ਸਾਰਾ ਕੁਝ। ਇਹ ਸਮੇਂ ਨਾਲ ਤਬਦੀਲੀ ਹੁੰਦੀ ਰਹਿੰਦੀ ਹੈ, ਕੋਈ ਅਚਰਜ ਵਾਲੀ ਗੱਲ ਨਹੀਂ। ਇਹ ਸੰਸਾਰ ਕਈ ਵਾਰੀ ਬਣਿਆ ਤੇ ਕਈ ਵਾਰੀ ਘੜਿਆ ਤੇ ਕਈ ਵਾਰੀ ਸਾਜਿਆ। ਅਨੇਕਾਂ ਵਾਰੀ ਹਰਿਮੰਦਰ ਸਾਹਿਬ ਨੂੰ ਢਾਇਆ ਤੇ ਅਨੇਕਾਂ ਵਾਰੀ ਅਕਾਲ ਤਖਤ ਨੂੰ ਢਾਇਆ। ਸਮੇਂ ਦੀਆਂ ਸਰਕਾਰਾਂ ਸਮੇਂ ਨਾਲ ਇਹ ਜ਼ਬਰ ਕਰਦੀਆਂ ਹੀ ਰਹਿੰਦੀਆਂ ਨੇ। ਇਸ ਲਈ ਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਉਸ ਇਲਾਹੀ ਸੁਨੇਹੇ ਨੂੰ ਹਮੇਸ਼ਾ ਹੀ ਚੇਤੇ ਰੱਖਣਾ ਹੈ ਕਿ ਪਰਮ ਪਿਤਾ ਪਰਮਾਤਮਾ ਜੋ ਕਰ ਰਿਹਾ ਹੈ ਚੰਗਾ ਕਰ ਰਿਹਾ ਹੈ। ਬਹੁਤੀ ਦਖਲ ਅੰਦਾਜ਼ੀ ਦਿਆਂ ਵਿਘਨ ਪੈ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਤਾਂ ਮੂਲ ਮੰਤਰ ਤੇ ਆਧਾਰਿਤ ਹੈ, ਉਸ ਵੱਲ ਹੀ ਧਿਆਨ ਦੇਣਾ ਹੈ। ਬਿਲਡਿੰਗਾਂ ਵੱਲ ਸਾਨੂੰ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ। ਇਸ ਲਈ ਗੁਰੂ ਰੂਪ ਇਨਸਾਨ ਤੇ ਇੱਕ ਸਮਾਜਿਕ ਜੀਵ ਹੈ, ਸਮਾਜ ਵਿੱਚ ਰਹਿਣਾ ਪਸੰਦ ਕਰਦਾ ਹੈ। ਸਦਾਚਾਰਕ ਨਿਯਮ ਬਣੇ ਹੋਏ ਹਨ। ਇਸ ਸਮਾਜ ਦੇ ਬਣਾਏ ਨਿਯਮ ਮਨੁੱਖੀ ਸ਼ਖਸੀਅਤ ਨੂੰ ਘੜਨ ਲਈ ਪੂਰੀ ਤਰ੍ਹਾਂ ਸਹਾਈ ਨਹੀਂ ਨਾ ਹੁੰਦੇ ਜਦੋਂ, ਫਿਰ ਗੁਰਬਾਣੀ ਦਾ ਸਹਾਰਾ ਲੈਣਾ ਪੈਂਦਾ। ਉੱਚਾ ਆਚਰਣ, ਮਨੁੱਖਤਾ ਦਾ ਭਲਾ, ਇਮਾਨਦਾਰੀ, ਸਾਊਪੁਣਾ ਵਰਗੇ ਗੁਣ ਗ੍ਰਹਿਣ ਕਰਦੇ ਜਾਓ। ਜੋ ਚੰਗੇ ਗੁਣ ਜੋ ਕਿਸੇ ਕੋਲ ਮਿਲਦੇ ਨੇ ਉਹ ਲੈਂਦੇ ਜਾਓ, ਮਾੜੇ ਗੁਣ ਉੱਥੇ ਹੀ ਛੱਡ ਦਿਓ। ਧਰਮ ਇਨਸਾਨੀ ਜੀਵਨ ਦੇ ਗੰਭੀਰ ਰਹੱਸਾਂ ਨੂੰ ਸਮਝਣ ਤੇ ਖੋਜਣ ਦੀ ਚੇਸ਼ਟਾ ਹੈ, ਕਿਸੇ ਦੇ ਨੁਕਸ ਕੱਢਣ ਦਾ ਨਹੀਂ। ਨੁਕਸ ਸਾਡੇ ਵਿੱਚ ਬਹੁਤ ਹਨ, ਦੂਜਿਆਂ ਦੇ ਕੱਢਣੇ ਸਾਨੂੰ ਬਹੁਤ ਜ਼ਿਆਦਾ ਆਉਂਦੇ ਨੇ। ਦੂਜੇ ਦੇ ਨੁਕਸ ਕੱਢਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਲਈਏ। ਸਾਡੀ ਸੋਚ ਉਜਲੀ ਤੇ ਸਫਲ ਤਾਂ ਹੀ ਹੋਵੇਗੀ ਜੇ ਅਸੀਂ ਸੰਸਾਰਕ ਇਹ ਪਦਾਰਥਕ ਵਿੱਦਿਆ ਦੇ ਨਾਲ ਨਾਲ ਪਰਮਾਰਥ ਦੀ ਵਿੱਦਿਆ ਵੀ ਲਵਾਂਗੇ, ਜੋ ਗੁਰੂ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖ ਦਿੱਤੀ ਹੈ। ਇਸ ਨੂੰ ਸਮੇਂ-ਸਮੇਂ ਸਿਰ ਪੜ੍ਹਦੇ ਰਹੀਏ। ਜਦੋਂ ਵੀ ਸਮਾਂ ਮਿਲੇ ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਆਪਣੇ ਜੀਵਨ ਵਿੱਚ ਅਪਣਾਈਏ। ਇਹੀ ਗੁਰਸਿੱਖੀ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਨਿਮਰਤਾ ਹੀ ਸਭ ਤੋਂ ਵੱਡਾ ਗੁਣ ਹੈ। ਬਾਹਰੀ ਚਿੰਨ੍ਹ ਧਾਰਨ ਕਰਨ ਨਾਲ ਤੇਰੀ ਅੰਦਰਲੀ ਸੁਚਮਤਾ ਨਹੀਂ ਆ ਸਕਦੀ।
ਨਾਏ ਮੰਨੀਏ ਪਤ ਉਪਜੇ ਸਲਾਹੀ ਸੱਚ ਸੂਤ। ਪ੍ਰਭੂ ਦੀ ਸਿਫਤ ਸਲਾਹ ਕਰਨੀ ਹੀ ਸੱਚਾ ਜਨੇਊ ਹੈ, ਗੁਰੂ ਸਾਹਿਬ ਨੇ ਦਰਸਾ ਦਿੱਤਾ ਹੈ। ਇਹੋ ਜਿਹਾ ਸੱਚਾ ਜਨੇਊ ਪਾਉਣ ਨਾਲ ਪ੍ਰਭੂ ਦੇ ਦਰਗਾਹ ਵਿੱਚ ਆਦਰ ਮਿਲਦਾ ਹੈ। ਦਰਗਹਿ ਅੰਦਰ ਪਾਈਏ ਧਾਗ ਨਾ ਟੁੱਟਤ ਸਪੂਤ। ਉਹ ਫਿਰ ਧਾਗਾ ਕਦੇ ਨਹੀਂ ਟੁੱਟੇਗਾ। ਜਿਹੜਾ ਜਨੇਊ ਤੂੰ ਧਾਗੇ ਦਾ ਪਾਣਾ, ਤੂੰ ਧਾਗੇ ਦਾ ਵੱਟ ਕੇ, ਇਹ ਤਾਂ ਮੈਲਾ ਹੋ ਜਾਣਾ ਹੈ, ਟੁੱਟ ਜਾਣਾ ਹੈ। ਪਰ ਜਿਹੜਾ ਤੇਰੀ ਆਤਮਾ ਦੇ ਨਾਲ ਸਾਥ ਨਿਭਾਵੇਗਾ, ਗੁਰੂ ਸਾਹਿਬ ਨੇ ਕਿਹਾ ਮੈਨੂੰ ਉਹ ਜਨੇਊ ਪਾਓ, ਨਾ ਉਹ ਟੁੱਟੇ, ਨਾ ਮਨ ਲੱਗੇ, ਨਾ ਉਹ ਜਲੇ ਨਾ ਜਾਏ। ਉਹ ਹੈ ਸਿਮਰਨ ਵਾਲਾ ਜਨੇਊ, ਉਹ ਹੈ ਨਾਮ ਬਾਣੀ ਵਾਲਾ ਜਿਹੜਾ ਤੇਰੇ ਨਾਲ ਜਾਣਾ ਹੈ। ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸੁੱਚਾ ਮਨੁੱਖ ਉਹ ਹੁੰਦਾ ਹੈ ਜਿਹਦੇ ਮਨ ਵਿੱਚ ਪ੍ਰਭੂ ਵਸਦਾ ਹੈ। ਗੁਰੂ ਸਾਹਿਬ ਦਰਸਾ ਰਹੇ ਹਨ ਕਿ ਜਿਸ ਪ੍ਰਭੂ ਦੇ ਸਿਮਰਨ ਨਾਲ ਹਰ ਤਰ੍ਹਾਂ ਦੇ ਸੁੱਖ ਪ੍ਰਾਪਤ ਹੁੰਦੇ ਨੇ, ਉਸ ਮਾਲਕ ਨੂੰ ਸਦਾ ਯਾਦ ਰੱਖਦੇ ਰਹਿਣਾ ਚਾਹੀਦਾ ਹੈ। ਕੀਤੇ ਕਰਮਾਂ ਦਾ ਫਲ ਅਸੀਂ ਇੱਥੇ ਹੀ ਭੋਗ ਕੇ ਜਾਣਾ ਹੈ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖੜਾ ਡਰਾਵਣਾ। ਉਹ ਪਿਛਲਾ ਜਨਮ ਕਿਹੜਾ ਹੈ? ਪਿਛਲਾ ਜਨਮ ਉਹ ਹੈ ਜਿਹੜਾ ਕਿਸੇ ਹੁਣ ਜੇ 1 2 4 ਮਿੰਟ ਪਹਿਲਾਂ ਲੰਘਿਆ ਨਾ, ਉਹ ਵੀ ਪਿਛਲਾ ਜਨਮ ਹੀ ਹੈ। ਜਿਹੜੇ ਪਿੱਛੇ ਹੁਣ ਕੰਮ ਕੀਤੇ ਨੇ ਕੁਝ ਸਮਾਂ ਪਹਿਲਾਂ, ਉਹ ਵੀ ਪਿਛਲੇ ਜਨਮ ਦੇ ਕੰਮ ਹੀ ਹਨ। ਉਹਨਾਂ ਦੀ ਸਜ਼ਾ ਵੀ ਸਾਨੂੰ ਇੱਥੇ ਹੀ ਮਿਲਣੀ ਹੈ ਮਾੜੇ ਕੰਮਾਂ ਦੀ। ਇਸ ਇਨਸਾਨ ਇਸ ਸੰਸਾਰ ਵਿੱਚ ਨਰਕ ਤੇ ਸੁਰਗ ਭੋਗ ਕੇ ਜਾਂਦਾ ਹੈ, ਉੱਤੇ ਕਿਸੇ ਨਹੀਂ ਦੇਖਿਆ ਜੀ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਫੋਕਟ ਵਿਸ਼ਵਾਸਾਂ ਤੇ ਤਿਆਗ ਕੇ ਇੱਕੋ ਇੱਕ ਲਸਾਨੀ ਅਕਾਲ ਪੁਰਖ ਵਿੱਚ ਦ੍ਰਿੜ ਵਿਸ਼ਵਾਸ ਰੱਖਣ ਦਾ ਉਪਦੇਸ਼ ਦਿੱਤਾ ਹੈ। ਗੁਰੂ ਸਾਹਿਬ ਜੀ ਦ੍ਰਿਸ਼ਟੀ ਵਿੱਚ ਮਨੁੱਖਾ ਜੀਵਨ ਦਾ ਉਦੇਸ਼ ਆਪਣੇ ਆਪੇ ਨੂੰ ਪਛਾਣਨਾ ਹੈ, ਆਪਣੇ ਅੰਦਰ ਝਾਤੀ ਮਾਰਨੀ ਹੈ, ਸਚਿਆਰ ਬਣਨਾ ਹੈ। ਸਚਿਆਰ ਬਣਨਾ ਸਭ ਤੋਂ ਔਖਾ ਹੈ। ਅਕਾਲ ਪੁਰਖ ਨਾਲ ਇੱਕ ਮਿੱਕਤਾ, ਇੱਕ ਸੁਰਤਾ ਕਾਇਮ ਕਰਕੇ ਹੀ ਹਾਸਲ ਹੋ ਸਕਦਾ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਨਾਲ ਹੀ ਗੁਰੂ ਸਾਹਿਬ ਨੇ ਲਿਖ ਦਿੱਤਾ ਹੈ, ਉਹਦੇ ਹੁਕਮ ਵਿੱਚ ਰਹਿਣਾ ਹੈ, ਉਹਦੇ ਭਾਣੇ ਵਿੱਚ ਰਹਿਣਾ ਹੈ, ਉਹਦੀ ਰਜ਼ਾ ਵਿੱਚ ਰਹਿਣਾ ਹੈ। ਸਾਰਿਆਂ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਜੋਤ ਹੈ, ਕਿਸੇ ਨੂੰ ਮੰਦਾ ਕਿਉਂ ਬੋਲਣਾ? ਸਭ ਮਹਿ ਜੋਤ ਜੋਤ ਹੈ ਸੋਏ, ਜਿਸ ਤੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਰੂਪ ਪਿਆਰੀ ਸਾਹਿਬ, ਮਨੁੱਖ ਦਾ ਫਰਜ਼ ਹੈ ਦੂਸਰਿਆਂ ਦੇ ਦਇਆ ਕਰੇ। ਇੱਕ ਮਨੁੱਖ ਦੀ ਦੂਜੇ ਨੂੰ ਲੋੜ ਹੈ ਤੇ ਉਹਦੇ ਕੰਮ ਆਵੇ। ਗੁਰੂ ਨਾਨਕ ਦਾ ਧਰਮ ਮਜਲੂਮਾਂ ਦਾ, ਗਰੀਬਾਂ ਦਾ, ਦੁਖੀਆਂ ਦਾ, ਦੀਨਾਂ ਦਾ, ਅਨਾਥਾਂ ਦਾ ਧਰਮ ਹੈ।
ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਭੁੱਖੇ ਦਾ ਮੂੰਹ ਗੁਰੂ ਦੀ ਗੋਲਕ ਹੈ। ਜਿਹਨੂੰ ਲੋੜ ਹੈ ਲੋੜਵੰਦ ਦੀ ਮਦਦ ਕਰਨੀ, ਰੋਗੀ ਦੀ ਸੇਵਾ ਕਰਨੀ ਹੈ। ਇਸ ਧਰਮ ਨੂੰ ਗੁਰੂ ਸਾਹਿਬ ਨੇ ਕੋਈ ਵਿਸ਼ੇਸ਼ ਨਾਂ ਨਹੀਂ ਦਿੱਤਾ। ਇਸ ਨੂੰ ਭਾਵੇਂ ਸਿੱਖ ਧਰਮ ਕਹਿ ਲਓ, ਅਸਲ ਵਿੱਚ ਇਹ ਸਹਿਜ ਧਰਮ ਹੈ, ਮਨੁੱਖਤਾ ਦਾ ਧਰਮ ਹੈ, ਜੋ ਮਾਨਵਤਾ ਦਾ ਧਰਮ ਹੈ। ਗੁਰੂ ਨਾਨਕ ਸਾਹਿਬ ਨੇ ਉਹ ਐਸਾ ਪੰਥ ਚਲਾਇਆ ਹੈ ਮਾਨਵਤਾ ਦੀ ਭਲਾਈ ਲਈ। ਇਹ ਸਾਰੇ ਕਾਰਜ ਕੀਤੇ ਨੇ ਗੁਰੂ ਸਾਹਿਬ ਨੇ। ਹਿੰਦੂ ਉਸ ਨੂੰ ਗੁਰੂ ਕਹਿੰਦੇ ਥੱਕ ਗਏ, ਮੁਸਲਮਾਨ ਉਹਨੂੰ ਪੀਰ ਕਹਿੰਦੇ ਥੱਕ ਗਏ। ਬਾਬਾ ਨਾਨਕ ਸ਼ਾਹ ਫਕੀਰ, ਹਿੰਦੂ ਦਾ ਗੁਰੂ ਮੁਸਲਮਾਨ ਦਾ ਪੀਰ। ਉਹ ਸਜੈਬਰ ਮਾਨਵਤਾ ਰੱਬ ਦਾ ਰੂਪ ਇਸ ਸੰਸਾਰ ਵਿੱਚ ਆਇਆ ਸੀ। ਇਹੀ ਰੱਬੀ ਜੋਤ 10 ਜਾਮਿਆਂ ਵਿੱਚ ਰਮਦੀ ਰਹੀ ਹੈ। ਤੇ ਇਹ ਜੋ ਅਨੁਭਵ ਸੀ ਨਾ ਜ਼ਿੰਦਗੀ ਦਾ, ਉਹ ਲਿਖ ਦਿੱਤਾ ਹੈ ਉਹਨਾਂ ਨੇ ਆਪਣੇ ਅਕਾਲ ਪੁਰਖ ਪਰਮਾਤਮਾ ਨਾਲ ਇੱਕਮਿਕ ਹੋ ਕੇ ਧੁਰ ਕੀ ਬਾਣੀ ਦਾ ਉਚਾਰਨ ਕਰ ਦਿੱਤਾ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਦਾ ਰੁਤਬਾ ਦੇ ਦਿੱਤਾ ਹੈ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸ਼ਬਦ ਗੁਰੂ ਦਾ ਰੁਤਬਾ ਦੇ ਕੇ ਸਾਨੂੰ ਸਾਰਿਆਂ ਨੂੰ ਗੁਰੂ ਦੇ ਲੜ ਲਾ ਦਿੱਤਾ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, 2-4 ਮਿੰਟ ਵਿੱਚ ਆਸਾ ਦੀ ਵਾਰ ਦੇ ਇੱਕ ਸ਼ਬਦ ਦੀ ਵਿਆਖਿਆ ਆਪ ਨਾਲ ਸਾਂਝੀ ਕਰਕੇ ਖਿਮਾ ਦਾ ਜਾਚਕ ਹੋਣਾ ਹੈ।
ਮਾਂਸ ਖਾਣੇ ਕਰੇ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਤਿਨ ਕਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵੀ ਆਹੇ ਉਹੀ ਸਾਧ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਮੱਥੇ ਟਿੱਕਾ ਤੇੜ ਧੋਤੀ ਕਖਾਈ, ਛੁਰੀ ਹੱਥ ਛੁਰੀ ਜਗਤ ਕਸਾਈ। ਨੀਲ ਵਸਤਰ ਪੈਰ ਹੋਵੇ ਪਰਵਾਨ, ਮਲੇਛ ਧਾਨ ਲੈ ਪੂਜੇ ਪੁਰਾਨ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ। ਦੇ ਦੇ ਚੌਂਕਾ ਕੱਢੀ ਕਾਰੇ, ਉੱਪਰ ਆਏ ਬੈਠੇ ਕੁਰਿਆਰ। ਮਤ ਭਿੱਟੇ ਵੇ ਮਤ ਭਿੱਟੇ, ਇਹ ਅੰਨ ਸਾਡਾ ਫਿੱਟੇ। ਤਨ ਫਿੱਟੇ ਫੇਰ ਕਰੇਨ, ਮਨ ਜੂਠੇ ਚੁਲੀ ਭਰੇਨ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੇ ਤਾਂ ਸੱਚ ਪਾਈਐ।
ਆਸਾ ਦੀ ਵਾਰ ਦੇ ਸ਼ਲੋਕ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਹ ਸਾਨੂੰ ਜੀਵਾਂ ਨੂੰ ਸੋਝੀ ਦੇ ਰਹੇ ਨੇ ਤੇ ਪਖੰਡੀ ਜੀਵਨ ਦਾ ਵਿਰੋਧ ਕਰਕੇ ਸਚਿਆਰ ਬਣਨ ਉੱਤੇ ਜ਼ੋਰ ਦਿੱਤਾ ਗੁਰੂ ਸਾਹਿਬ ਨੇ। ਤੁਰਕਾਂ ਦੀ ਗੁਲਾਮੀ ਕਾਰਨ ਹਿੰਦੂ ਸਮਾਜ ਵਿੱਚ ਜੋ ਕਮਜ਼ੋਰੀਆਂ ਸੀ ਨਾ ਆ ਗਈਆਂ ਸਨ, ਉਹਨੂੰ ਬੜੇ ਸੁੰਦਰ ਢੰਗ ਨਾਲ ਇਸ ਸ਼ਬਦ ਵਿੱਚ ਗੁਰੂ ਸਾਹਿਬ ਨੇ ਬਿਆਨ ਕਰ ਦਿੱਤਾ ਹੈ। ਗੁਰੂ ਸਾਹਿਬ ਜੀ ਨੇ ਸ਼ਲੋਕ ਰਾਹੀਂ ਕਥਨ ਕਰ ਦਿੱਤਾ ਹੈ, ਆਦਮਖੋਰ ਵੱਢੀ ਖੋਰ ਹਾਕਮ ਨਮਾਜ਼ ਪੜ੍ਹਦੇ ਨੇ।
ਮਾਨਸ ਖਾਣੇ ਕਹੇ ਨਿਵਾਜ, ਮਨੁੱਖਾਂ ਦਾ ਲਹੂ ਪੀਣ ਵਾਲੇ ਨਮਾਜ਼ ਪੜ੍ਹਦੇ ਨੇ। ਛੁਰੀ ਵਗਾਇਨ ਤਿਨ ਗਲ ਤਾਗ, ਵੱਢੀ ਖੋਰ ਹਾਕਮ ਇਹ ਨਮਾਜ਼ ਪੜ੍ਹ ਰਹੇ ਨੇ। ਇਹਨਾਂ ਹਾਕਮਾਂ ਤੇ ਖੱਤਰੀ ਵਜ਼ੀਰ ਦਰਬਾਰੀ ਜੋ ਜ਼ੁਲਮ ਅਤੇ ਧੱਕੇ ਨਾਲ ਛੁਰੀ ਚਲਾਉਂਦੇ ਨੇ, ਆਪਣੇ ਗਲ ਵਿੱਚ ਜਨੇਊ ਪਾ ਕੇ ਧਰਮੀ ਹੋਣ ਦਾ ਪਖੰਡ ਕਰ ਰਹੇ ਨੇ। ਗੁਰੂ ਸਾਹਿਬ ਨੇ ਪਰਦਾ ਉਖੇੜ ਦਿੱਤਾ ਹੈ ਸਾਰਿਆਂ ਦਾ। ਬਾਹਰੋਂ ਚਿੱਟੇ ਕੱਪੜੇ, ਅੰਦਰੋਂ ਛੁਰੀ ਵਗਾਉਣੀ, ਐਸੇ ਕਰਮ ਕਾਂਡਾਂ ਦਾ ਗੁਰੂ ਸਾਹਿਬ ਨੇ ਵਿਰੋਧ ਕੀਤਾ ਹੈ। ਅਜਿਹੇ ਅਮੀਰ ਖੱਤਰੀਆਂ ਦੇ ਘਰ ਬ੍ਰਾਹਮਣ ਪੂਜਾ ਲਈ ਜਾਂਦੇ ਹਨ, ਸ਼ੰਖ ਪੂਰਦੇ ਹਨ। ਇਸ ਤਰ੍ਹਾਂ ਜ਼ੁਲਮ ਨਾਲ ਕਮਾਏ ਹੋਏ ਪਦਾਰਥ ਛਕ ਕੇ ਬ੍ਰਾਹਮਣਾਂ ਨੂੰ ਵੀ ਧਰਮਹੀਨ ਪਦਾਰਥ ਸਵਾਦ ਤੈਨੂੰ ਸਵਾਦ ਲੱਗਦੇ ਹਨ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹਨਾਂ ਪਖੰਡੀਆਂ ਦੀ ਦਰਅਸਲ ਪੂਜਾ ਝੂਠੀ ਹੈ, ਇਹਨਾਂ ਦਾ ਵਪਾਰ ਵੀ ਝੂਠਾ ਹੈ। ਇਹ ਝੂਠ ਬੋਲ ਕੇ ਆਪਣੀ ਰੋਜੀ ਰੋਟੀ ਪੈਦਾ ਕਰਦੇ ਹਨ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਝੂਠ ਬੋਲ ਬੋਲ ਕੇ ਕਮਾਈ ਕਰ ਰਹੇ ਹਨ। ਸ਼ਰਮ ਹਯਾ ਤੇ ਧਰਮ ਦਾ ਘਰ ਇਹਨਾਂ ਲੋਕਾਂ ਵਿੱਚ ਤੋਂ ਬਹੁਤ ਹੀ ਦੂਰ ਹੈ। ਗੁਰੂ ਸਾਹਿਬ ਨੇ ਦਸਾਰੇ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਇਸ ਲਈ ਧਰਮ ਦੇ ਨਾਂ ਤੇ ਪਖੰਡ ਕਰਨ ਵਾਲੇ ਮੱਥੇ ਤੇ ਟਿੱਕਾ, ਗਰੇਊ ਰੰਗ ਦੀ ਧੋਤੀ ਤੇ ਬੰਨ੍ਹਦੇ ਨੇ, ਹੱਥ ਵਿੱਚ ਜ਼ੁਲਮ ਧੱਕੇ ਦੀ ਛੁਰੀ ਫੜੀ ਹੋਈ ਹੈ, ਜ਼ੁਲਮ ਕਮਾ ਰਹੇ ਨੇ। ਮੱਥੇ ਟਿੱਕਾ ਤੇੜਿ ਧੋਤੀ ਖਖਾਈ, ਹੱਥ ਛੁਰੀ ਜਗਤ ਕਸਾਈ। ਐਸੋ ਜਿਹੇ ਧਰਮਹੀਨ ਨੂੰ ਗੁਰੂ ਸਾਹਿਬ ਨੇ ਦੂਰ ਹੋਣ ਲਈ ਕਿਹਾ। ਇਸ ਲਈ ਨੀਲੇ ਬਸਤਰ ਪਾ ਕੇ ਮੁਸਲਮਾਨ ਦੀਆਂ ਨਜ਼ਰਾਂ ਵਿੱਚ ਕਬੂਲ ਹੁੰਦੇ ਨੇ, ਨਫ਼ਰਤ ਕਰਦੇ ਨੇ। ਬਸਤਰ ਕਿਹੜੇ ਮਰਜ਼ੀ ਪਾ ਲੈ, ਗੁਰੂ ਸਾਹਿਬ ਨੇ ਨੀਲੇ ਪਾ, ਪੀਲੇ ਪਾ, ਗਰੇਊ ਪਾ, ਚਿੱਟੇ ਪਾ, ਪਰ ਮਨ ਨੂੰ ਸਾਫ਼ ਰੱਖਣਾ ਗੁਰੂ ਸਾਹਿਬ ਨੇ ਕਿਹਾ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਦਰਸਾ ਰਹੇ ਨੇ ਸੱਚੇ ਪ੍ਰਭੂ ਨੂੰ ਧਿਆਉਣਾ ਚਾਹੀਦਾ ਹੈ। ਸੱਚਾ ਪ੍ਰਭੂ ਪ੍ਰਾਪਤ ਹੋ ਜਾਵੇ ਤਾਂ ਸੁੱਚ ਹੋ ਸਕੀਦਾ ਹੈ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੇ ਤਾਂ ਸੱਚ ਪਾਈਐ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਸ ਲਈ ਸਚਿਆਰ ਬਣਨਾ ਹੀ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਮੁੱਖ ਵਿਸ਼ਾ ਹੈ। ਇਸ ਲਈ ਸਾਰੀ ਬਾਣੀ ਸੱਚ ਦੇ ਆਧਾਰ ਤੇ ਰਚੀ ਗਈ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ। ਰਾਜਕੁਮਾਰ ਜੀ ਦੇ ਪਰਿਵਾਰ ਵੱਲੋਂ ਚਾਹ ਦੇ ਲੰਗਰ ਚੱਲ ਰਹੇ ਹਨ। ਆਪ ਸਾਰੀਆਂ ਸੰਗਤਾਂ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।